ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਗਰਮੀ ਦੇ ਵਿੱਚ ਅਸੀਂ ਲੱਗੇ ਹੋਏ ਹਾਂ ਅੱਜ ਕੰਮ ਤੇ ਅੱਜ ਆਪਾਂ ਸਫਾਈ ਕਰ ਰਹੇ ਹਾਂ ਬੱਚਿਆਂ ਵਾਲੇ ਰੂਮ ਦੀ। ਸਫਾਈ ਤਾਂ ਮਤਲਬ ਡੇਲੀ ਹੁੰਦੀ ਆ, ਅੱਜ ਡੀਪਲੀ ਅਸੀਂ ਕਲੀਨ ਕਰਨ ਲੱਗੇ ਹਾਂ, ਜਿਹਨੂੰ ਸ਼ੁੱਧ ਪੰਜਾਬੀ ਚ ਆਪਾਂ ਕਹਿੰਦੇ ਹਾਂ ਝਾੜ ਝੜਈਆ ਕਰਨ ਲੱਗੇ ਹੋਏ ਹਾਂ। ਤੇ ਆਲਮੋਸਟ ਹੋ ਗਿਆ। ਪਾਣੀ ਲਿਆ ਹੁਣ ਕੱਸ ਚ ਪਾ ਕੇ ਅਲਮਾਰੀਆਂ ਅਲਮੂਰੀਆਂ ਹੇਠਾਂ ਕਰਕੇ ਸਾਰਾ ਸਾਫ਼ ਕਰ ਦਈਏ। ਬੈੱਡ ਸ਼ੀਟ ਚੇਂਜ ਕਰ ਦਿੱਤੀ ਹੈ ਆਪਾਂ ਨੇ, ਬੇਬੀ ਪਿੰਕ ਕਲਰ ਦੀ ਵਿਛਾ ਦਿੱਤੀ ਹੈ, ਇਹਦੇ ਵਿੱਚ ਸ਼ਾਇਦ ਕਲਰ ਹੋਰ ਆ ਰਿਹਾ। ਤੇ ਹੁਣ ਆਪਾਂ ਸਾਰਾ ਨੀਚੇ ਜਿਵੇਂ ਉੱਥੇ ਕੁਝ ਡੋਲ ਕੇ ਬੱਚਿਆਂ ਨੇ ਪਤਾ ਨਹੀਂ ਕੀ ਕੀਤਾ ਹੋਇਆ, ਸਾਰਾ ਬੈੱਡ ਨੀਚੇ ਪਾਣੀ ਪਾ ਕੇ, ਸਟੱਡੀ ਟੇਬਲ ਹੇਠਾਂ ਪਾ ਕੇ ਔਰ ਅਲਮਾਰੀਆਂ ਹੇਠਾਂ ਪਾ ਕੇ ਪਾਣੀ ਸਾਰਾ ਕਲੀਨ ਕਰਾਂਗੇ। ਸਵਿਚ ਬੋਰਡ ਵੀ ਅਸੀਂ ਮੈਂ ਗੋਰੇ ਚਿੱਟੇ ਕੱਢਤੇ, ਬੱਚਿਆਂ ਨੇ ਬਹੁਤ ਗੰਦੇ ਕੀਤੇ ਹੋਏ ਸੀਗੇ। ਸਾਰੇ ਲੈਂਪ ਵਗੈਰਾ ਚਮਕਦੇ ਨੇ ਹੁਣ। ਲਓ ਜੀ, ਹੋ ਗਿਆ ਇੱਕਦਮ ਚਕਾਚਕ ਬੱਚਿਆਂ ਦਾ ਕਮਰਾ ਤੇ ਹੁਣ ਕਿੰਨਾ ਸਾਫ਼-ਸਾਫ਼ ਲੱਗੀ ਜਾਣਾ। ਟਾਈਲਾਂ ਇੱਕਦਮ ਕਲੀਨ ਹੋ ਗਈਆਂ ਨੀਚੇ ਵਾਲੀਆਂ। ਔਰ ਚਲੋ ਹੁਣ ਮੈਂ ਵੀ ਰੈਡੀ ਹੋ ਕੇ ਚੱਲਾਂ ਨੀਚੇ। ਰੈਡੀ ਸ਼ੈਡੀ ਹੋ ਕੇ ਆਪਾਂ ਆ ਗਏ ਨੀਚੇ। ਤੇ ਜੇ ਮੈਂ ਕੱਜਲ ਨਹੀਂ ਪਾਉਂਦੀ ਫਿਰ ਮੈਨੂੰ ਅੱਖਾਂ ਆਪਣੀਆਂ ਹੋਰ ਕਿਵੇਂ ਜਿਹੀ ਲੱਗਦੀ, ਜਿਵੇਂ ਮੈਂ ਬਹੁਤ ਬਿਮਾਰ ਹੁੰਦੀ ਆ। ਤੇ ਜੇ ਮੈਂ ਕੱਜਲ ਪਾ ਲੈਂਦੀ ਆ ਫਿਰ ਮੈਨੂੰ ਆਈ ਲੱਗਦਾ ਵੀ
ਆਏ ਸੋਹਣੇ ਲੱਗਦੇ ਆ ਕੱਜਲ ਤੋਂ ਬਿਨਾਂ।
ਕੱਜਲ ਤੋਂ ਬਿਨਾਂ ਅੱਜ ਤਾਂ ਪਾਇਆ ਹੋਇਆ।
ਸੋਹਣੀਆਂ ਲੱਗਦੀਆਂ ਨੇ ਕੱਜਲ ਤੋਂ ਬਿਨਾਂ।
ਹਾਂ, ਮੈਨੂੰ ਵਧੀਆ ਲੱਗਦੇ ਹੁੰਦੇ ਆ, ਫਿਰ ਮੈਨੂੰ ਐਂ ਲੱਗਦਾ ਵੀ ਮੈਂ ਬਹੁਤ ਬਿਮਾਰ ਆ। ਚਲੋ ਉਧਰ ਦੇਖੀਏ ਇੰਦਰਜੀਤ ਕੀ ਕਰਦਾ। ਸਵੇਰੇ ਸਵੇਰੇ ਆ ਗਿਆ ਪਾਰਸਲ ਆਪਣਾ ਮੀਸ਼ੋ ਤੋਂ। ਇੱਕ ਹੋਰ ਆਉਣਾ ਸੀ ਯਾਰ, ਮੇਰੇ ਯਾਦ ਆ ਗਿਆ ਵੀ ਮੈਂ ਕੀ ਆਰਡਰ ਕੀਤਾ ਸੀ।
ਟਾਈਮ 12 ਵਜੇ ਪਏ ਨੇ ਸਵੇਰੇ ਸਵੇਰੇ।
ਸਾਡੀ ਸਵੇਰ 12 ਵਜੇ ਹੁੰਦੀ ਆ, ਬਸ ਹੁਣ ਅਸੀਂ ਸੌਂ ਜਾਣਾ। ਇਹ ਏਸੀ ਵੀ ਲਾਇਆ ਜਾ ਭੱਜਾ ਲਿਆ ਵੀ ਖੋਲੀਏ। ਇਹ ਮੈਂ ਮੰਗਾਇਆ ਸੋਪ ਬੇਸ ਤੇ ਆਪਾਂ ਜਿਸ ਦਿਨ ਇਹਨੂੰ ਯੂਜ਼ ਕਰਾਂਗੇ, ਜਿਸ ਦਿਨ ਇਹ ਬਣਾਵਾਂਗੇ ਤੇ ਇਹਦੇ ਤੇ ਆਪਾਂ ਸਪੈਸ਼ਲ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਪਾਵਾਂਗੇ। ਕਰ ਓਪਨ।
ਇੱਧਰ ਦੇਖੋ ਪਾਰਸਲ ਕਿਸ ਤਰ੍ਹਾਂ ਖੋਲਿਆ ਜਾ ਰਿਹਾ।
ਪਾਰਸਲ ਖੋਲਣ ਨੂੰ ਵੀ ਯਾਰ ਇੱਕ ਆਰਡਰ ਕਰ ਦੂਗਾ, ਚਾਕੂ ਜਿਹਾ ਹੁੰਦਾ ਜਿਹੜਾ।
ਕਰਦੇ
ਬਸ ਆਹੀ ਰਹਿ ਗਿਆ ਆਪਣੇ ਕੋਲ ਕੰਮ ਹੈ।
ਇਹਦੇ ਬਾਰੇ ਮੈਨੂੰ ਕੀ ਪਤਾ, ਕਰ ਦੋ ਉਹਦੇ ਬਾਰੇ।
ਨੀਂਦ ਆਉਣ ਲਾਤੀ ਸਵੇਰੇ ਸਵੇਰੇ ਕ੍ਰਾਈਮ ਪੈਟਰੋਲ ਨੇ।
ਖੋਲ, ਇਧਰੋਂ ਪਾ ਕੇ ਖੋਲੋ ਤਾਂ ਇਹ।
ਅੱਛਾ ਠੀਕ ਆ।
ਤੂੰ ਤਾਂ ਤੜਕੇ ਲਾ ਕੇ ਬਹਿ ਜਾਂਦੀ ਆ, ਕਿਹਾ ਵੀ ਸਾਡੇ ਘਰ ਵਾਲਾ ਬਣਾ ਲਓ।
ਦੇਖੀ ਜਾਇਆ ਕਰੋ। ਕਾਲੀਆ ਉਹ ਨਾ ਉਹ ਬਣਾ ਲਈ।
ਕਾਟ ਤੋਂ ਕਾਟ ਤੋਂ ਕਾਟ ਦਿਆ ਸਾਰਾ।
ਲੈ।
ਖੁੱਲ ਗਿਆ।
ਪੇਠੇ ਦੀ ਮਠਿਆਈ।
ਆਂਟੀ ਨੂੰ ਸਵਾਦ ਦਿਖਾਓ ਪਹਿਲਾਂ। ਆਂਟੀ ਦੇ ਤਾਂ ਮਿੱਠਾ ਵਾ।
ਪੇਠੇ ਦੀ ਮਠਿਆਈ।
ਲਾਉਣਾ ਇਹ।
ਲੈ ਭਾਈ, ਰੱਖ ਦੇ ਇਹਨੂੰ। ਉਧਰ ਕੁੜੀ ਦਾ ਏਸੀ ਲੱਗਿਆ ਹੋਇਆ ਦੇਖ ਲਓ। ਲੈ, ਮੇਨ ਸੁੱਚ ਦੱਬਿਆ ਹੀ ਉਹਦੀ, ਦੂਜੀ ਦੱਬ ਕੇ ਨਹੀਂ ਆਈ ਹੈਗੀ। ਇਹ ਪਿੱਛੇ ਨਾ ਪੈ ਜੀ, ਸਵਾਰੀ ਸੁੱਤੀ ਪਈ ਆ।
ਆਂਟੀ ਆ ਫੜੀਆਂ ਵੀ ਰੱਖ ਦੇ ਹੁਣ ਮੇਰੀ।
ਉਹ ਦੇਖ, ਅੱਜ ਹੇਠ ਹੀ ਪਿਆ ਇਹ। ਅੱਜ ਕੁਰਸੀ ਤੇ ਕਾਹਤੋਂ ਨੀ ਚੜਿਆ ਤੇਰੇ ਪਿੱਛੇ?
ਨਵਾਇਆ ਸੀ ਨਾ ਕੱਲ, ਤਾਂ ਕਰਕੇ ਥੱਲੇ ਪਿਆ।
ਹੈ।
ਆਹ ਮੰਗਾਇਆ ਤੇ ਇਹਨਾਂ ਨੇ ਕੁਛ ਕਰਿਆ।
ਇਹ ਲਿਆਂਦਾ ਸੀ ਆਪਾਂ ਮਿਸਟਰ DIY ਚ।
ਹਾਏ, ਪਤਾ ਨੀ।
ਪਲਕਾ ਲਾਉਣ ਵਾਲਾ ਨਾ ਉਹ।
ਹੈ, ਪਤਾ ਨਹੀਂ ਕੀ ਕਰਨੇ ਵਾਲਾ ਸੀ, ਲੈ ਲਿਆ ਸੀ ਅਸੀਂ ਤਾਂ।
ਊਂ ਹੀ ਧੱਕੇ ਨਾਲ ਹੀ।
ਧੱਕੇ ਨਾਲ ਹੀ ਦੇਤਾ ਸੀ ਉਹਨਾਂ ਨੇ।
ਆ ਵੀ ਰੱਖਦਾ ਹੁਣ, ਆ ਵੀ ਰੱਖਦਾ।
ਇੱਕ ਚੀਜ਼ ਹੋਰ ਆਉਣੀ ਆ, ਉਹ ਇੱਕ ਦੋ ਦਿਨਾਂ ਤੱਕ ਆਊ, ਫੇਰ ਆਪਾਂ ਬਣਾਵਾਂਗੇ ਇਹ।
ਇਹ ਹੁਣ ਇਹ ਮੈਨੂੰ ਦੱਸ, ਕਿਚਨ 'ਚ ਰੱਖਣ ਵਾਲੀ ਆ ਕਿ ਮੇਕਅਪ ਦੇ ਸਮਾਨ 'ਚ ਰੱਖਣ ਵਾਲੀ ਆ ਕਿ ਅਲਮਾਰੀ 'ਚ?
ਇਹਨੂੰ ਇੱਥੇ ਹੀ ਰੱਖ ਦੇ ਹਜੇ। ਹਜੇ ਤਾਂ ਕਿਤੇ ਰੱਖਣੇ ਵਾਲੀ ਨਹੀਂ ਹਜੇ, ਬਸ ਐਂ ਆ, ਬਾਅਦ ਚ ਜਦ ਰੱਖਣੇ ਵਾਲੀ ਬਣਾਵਾਂਗੇ ਇਹਨੂੰ।
ਫਿਰ ਦੱਸਾਂਗੇ ਤੈਨੂੰ ਵੀ ਕਿੱਥੇ ਕਿੱਥੇ ਰੱਖਣੀ ਆ।
ਹਾਂ, ਫੇਰ ਦੱਸਾਂਗੇ। ਫਾਈਨਲੀ ਇੰਨੇ ਦਿਨਾਂ ਬਾਅਦ ਅੱਜ ਪੂਰਾ ਹੋਊਗਾ ਕੰਮ।
ਇੱਦਾਂ ਹੀ ਘੁੰਮਣੀ ਬਸ। ਬਸ ਫਿਰ
ਕਿੰਨੇ ਫੁੱਟ ਆ?
12 ਫੁੱਟ।
12 ਫੁੱਟਾ ਪੂਰੀ ਪੂਰੀ ਆ ਵੀਰੇ।
पूरी पूरी है।
ਨਹੀਂ ਨਹੀਂ, ਚੌੜਾਈ ਦੇ ਵਿੱਚ ਕਿੰਨੇ ਫੁੱਟ ਆ ਉਹ?
4 ਫੁੱਟ ਆ ਦੇ ਯਾਰ।
4 फुट।
ਕਿੰਨਾ ਆਊਗਾ? 4 ਫੁੱਟ ਕਿੱਥੇ ਕੁ ਆਊਗਾ ਜੇ ਆਪਾਂ ਨੀਚੇ ਹੱਥੋਂ ਲਾਉਂਦੇ ਆ?
अगर ਥੱਲੋਂ आएगा तो इतना होगा।
ਓਕੇ।
ਥੋੜਾ 1 ਫੁੱਟ ਛੱਡੀ ਤੂੰ।
उसके बाद
1 ਫੁੱਟ ਛੱਡ ਕੇ ਲਵਾ ਦਿੰਦਾ।
ਹਾਂ, ਨੀਚੇ 1 ਫੁੱਟ।
1 ਫੁੱਟ ਛੱਡ ਦੇ।
ਓਕੇ।
ਇੱਕ ਛਡਾਉਣਾ, ਡੇਢ ਛਡਾਉਣਾ, ਦੇਖ ਲੈ।
ਲਓ ਜੀ, ਅੱਜ ਸਾਰਾ ਦਿਨ ਸਾਡਾ ਇਦਾਂ ਹੀ ਲੰਘ ਗਿਆ ਤੇ ਹੁਣ ਹੋ ਗਏ 5:45 ਤੇ ਹੁਣ ਚੱਲੀਏ ਆਪਾਂ ਉੱਪਰ। ਉੱਪਰ ਜਾ ਕੇ ਦੇਖੀਏ ਮੰਦਿਰ ਦਾ ਕੰਮ ਸਾਰਾ ਹੋ ਗਿਆ, ਕਿਉਂਕਿ ਲੱਗੇ ਤਾਂ ਹੋਏ ਸੀਗੇ, ਮੈਂ ਧਿਆਨ ਨਹੀਂ ਦਿੱਤਾ, ਦੁਬਾਰਾ ਪਤਾ ਨਹੀਂ ਆਏ ਨੇ ਕਿ ਨਹੀਂ ਆਏ ਹੈਗੇ। ਔਰ ਕੱਲ ਫਿਰ ਦੇਖਦੇ ਹਾਂ, ਮੈਂ ਉੱਪਰ ਜਾ ਕੇ ਦਿਮਾਗ ਜਿਹਾ ਲਗਾਉਂਦੀ ਆ ਕਿ ਕੱਲ, ਕਿਉਂਕਿ ਅੱਜ ਜਿੱਦਾਂ ਬੱਚਿਆਂ ਦਾ ਰੂਮ ਸਾਫ਼ ਕੀਤਾ, ਕਿ ਕੱਲ ਕੁਝ ਪੋਰਸ਼ਨ ਸਾਫ਼ ਕਰਨਾ ਜਾਂ ਨਹੀਂ, ਜਾਂ ਫਿਰ ਕੱਲ ਮੈਂ ਆਪਣੀ ਜਿਹੜਾ ਮੈਨੂੰ ਮੰਦਿਰ ਦੇ ਲਈ ਸਮਾਨ ਚਾਹੀਦਾ ਆ ਉਹਦੀ ਸ਼ਾਪਿੰਗ ਦੇ ਲਈ ਹੀ ਜਾਵਾਂਗੀ। ਤੇ ਸਮਾਨ ਤਾਂ ਵੈਸੇ ਮੈਨੂੰ ਥੋੜਾ ਹੀ ਚਾਹੀਦਾ, ਕਰਟਨ ਵਗੈਰਾ ਚੇਂਜ ਕਰਨੇ ਆਪਾਂ ਇੱਕ ਉੱਥੇ ਦੇ, ਔਰ ਹੋਰ ਆਪਾਂ ਨੇ ਮੈਟ ਵਗੈਰਾ ਲੈ ਕੇ ਆਉਣਾ ਆ। ਤੇ ਉੱਪਰ ਚੱਲ ਕੇ ਦੇਖਦੇ ਆ, ਫੇਰ ਦੇਖਦੇ ਆ ਕੀ ਸਲਾਹ ਬਣੇਗੀ। ਜਿੰਨੀ ਭਿੰਡੀ ਤੋੜੀ ਸੀ ਉਹ ਆਪਾਂ ਨੇ ਅੱਜ ਬਣਾ ਲਈ ਹੈ, 2-3 ਦਿਨਾਂ ਚ ਜਿੰਨੀ ਵੀ ਟੁੱਟੀ ਸੀ। ਅੱਜ ਆਪਾਂ ਭਿੰਡੀ ਨਹੀਂ ਤੋੜਨੀ, ਅੱਜ ਆਪਾਂ ਤੋੜਦੇ ਆ ਪੇਠਾ। ਇੱਕ ਇਹ ਪਿਆ, ਇੱਕ ਏਡਾ ਕੁ ਹੋਰ ਪਿਆ, ਫਿਰ ਪੇਠੇ ਦੀ ਸਬਜ਼ੀ ਇਕੱਠੀ ਬਣ ਜੂਗੀ।
ਤੋਰੇ ਨੇ ਤੋੜਨੇ।
ਤੇ ਕੁਛ ਕੁ ਲੱਗੇ ਹੋਏ ਨੇ ਆਪਣੇ ਚੱਪਣ ਕੱਦੂ, ਉਹ ਵੀ ਤੋੜ ਲੈਂਦੇ ਆ। ਔਰ ਜਦ ਨੂੰ ਫਿਰ ਦੂਜੇ ਇਹ ਤਿਆਰ ਹੋ ਜਾਣੇ ਦੂਜੇ ਕੱਦੂ ਜਿਹੜੇ ਹੁੰਦੇ ਨੇ, ਅੱਲਾ ਲੌਕੀ, ਇਹ ਤਿਆਰ ਹੋ ਜਾਣੇ, ਫਿਰ ਇਹਨਾਂ ਦੀ ਸਬਜ਼ੀ ਬਣਾਵਾਂਗੇ। ਇਹ ਵੀ ਦੋ ਤਿੰਨ ਲੱਗੀਆਂ ਹੋਈਆਂ ਨੇ ਲੌਕੀ, ਇਹ ਲੱਗੀ ਹੋਈ, ਇੱਕ ਉਹ ਲੱਗੀ ਹੋਈ ਅੰਦਰ।
ਆ ਕੇ ਲੱਗੇ ਹੋਇਆ। ਹੂੰ ਹੂੰ।
ਔਰ ਪਹਿਲਾਂ ਹੁਣ ਇਹਨੂੰ ਵੱਢੀਏ ਪੇਠੇ ਨੂੰ।
ਐਡੀ ਦੂਰ ਗਏ ਨੇ ਇੰਦਰਜੀਤ ਫਰੂਟ ਲੈਣ। ਭਾਈ ਉਧਰੋਂ ਕਲੋਨੀ ਚੋਂ ਐਂਟਰ ਹੋ ਜਾਂਦਾ ਤੇ ਕਲੋਨੀ ਦੇ ਇੱਧਰਲੇ ਰਸਤੇ 'ਚ ਨਿਕਲ ਜਾਂਦਾ, ਸਾਡਾ ਘਰ ਛੱਡ ਦਿੰਦਾ ਵਿਚਾਲੇ। ਤਾਂ ਕਰਕੇ ਇੰਦਰਜੀਤ ਉਹ ਗਏ ਨੇ, ਉਹ ਦੱਸਦੇ ਨੇ ਉਹਨਾਂ ਨੂੰ ਵੀ ਉੱਥੇ ਘਰ ਆ ਸਾਡਾ। ਦੇਖੋ ਅੱਜ ਫਰੂਟ 'ਚ ਕੀ ਲੈ ਕੇ ਆਉਂਦਾ ਪਾਪਾ। ਵਾਟਰਮੈਲਨ ਤਾਂ ਪੱਕਾ ਹੀ ਆ, ਹਨਾ? ਜੋਬਨ, ਜਿੱਦਾਂ ਤੇਰੀ ਸਰਵਿਸ ਹੋਣ ਲੱਗੀ ਨਾ,
ਮੇਰਾ ਉਹ ਕਿੱਥੇ ਆ ਫੋਨ, ਕਿੱਥੇ ਆ?
ਅੱਜ ਵੀ ਇਹ ਬਚ ਗਿਆ, ਅੱਜ ਹੋਣ ਲੱਗੀ ਸੀ ਇਹਦੀ ਸਰਵਿਸ।
ਐਪਲ ਦਾ ਫੋਨ ਕਿੱਥੇ ਆ?
ਕਰੋ।
ਮੇਰਾ
ਹੈ ਨਹੀਂ।
ਕਰੋ।
ਹੈਗਾ ਯਾਰ।
ਇੱਥੇ ਨਹੀਂ ਹੈਗਾ।
ਕਿੱਥੇ ਉਰੇ? ਦੇ ਫਿਰ।
ਅੱਜ ਜਦ ਟੱਪਦੇ ਸੀ ਜੋਬਨ ਉਹਦੇ ਮਹਿਕ ਦੇ ਨਾਲ ਉਦੋਂ।
ਕਰੋ।
ਯਾਦ ਕਰਾਵਾਂ ਹੁਣ ਮੈਂ?
ਕਰੋ। ਆਏ ਆਏ।
ਸੋ ਚਲੋ ਜੀ, ਆਪਾਂ ਕਰਾਉਂਦੇ ਹਾਂ ਜੋਬਨ ਨੂੰ ਯਾਦ, ਤੇ ਯਾਦ ਵੀ ਫਿਰ ਇਹਨੂੰ ਸਰਵਿਸ ਦੇ ਥਰੂ ਹੀ ਆਊਗਾ ਹੁਣ ਵੀ ਕਦੋਂ ਕਦੋਂ ਇਹ ਸ਼ਰਾਰਤਾਂ ਕਰਦਾ ਸੀਗਾ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਇੱਥੇ ਕਰਦੇ ਐਂਡਿੰਗ ਤੇ ਮਿਲਦੇ ਹਾਂ ਫਿਰ ਕੱਲ ਦੀ ਵੀਡੀਓ ਦੇ ਵਿੱਚ। ਦੇਖਦੇ ਹਾਂ ਕੱਲ ਕੀ ਕਰਨਾ, ਕੀ ਪਲੈਨਿੰਗ ਹੋਏਗੀ। ਫਿਲਹਾਲ ਤਾਂ ਪਲੈਨਿੰਗ ਕਾਫੀ ਆ, ਪਰ ਦੇਖਦੇ ਹਾਂ ਕਿੱਥੋਂ ਤੱਕ ਸਕਸੈਸਫੁਲ ਹੋਏਗੀ। ਸੋ ਚਲੋ ਜੀ, ਮਿਲਦੇ ਹਾਂ ਫਿਰ ਕੱਲ। Thanks for watching, good night.
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਬਸ ਵਧੀਆ, ਘਰ ਦੀ ਸਾਫ਼ ਸਫਾਈ ਚੱਲਦੀ ਆ ਤੇ ਆਪਾਂ ਹੁਣ 10:30 ਦਾ ਟਾਈਮ ਹੋ ਗਿਆ, ਹੁਣ ਆਈ ਹਾਂ ਮੈਂ ਨੀਚੇ, ਹਜੇ ਰੈਡੀ ਹੋਣਾ ਹੈ ਪ੍ਰੋਪਰ ਹੈ ਨਹੀਂ। ਔਰ ਸਫਾਈ ਅੱਜ ਆਪਾਂ ਕੀਤੀ ਆ ਡਾਈਨਿੰਗ ਟੇਬਲ ਵਾਲੇ ਪਾਰਟ ਦੀ ਸਾਰੀ, ਤੇ ਅਸੀਂ ਫ੍ਰੀ ਹੋ ਕੇ ਦੋਨੋਂ ਜਾਣੀਆਂ ਹੁਣ ਆਏ ਆ ਨੀਚੇ। ਹੁਣ ਆਪਾਂ ਕਰਦੇ ਆ ਆਪਣਾ ਬ੍ਰੇਕਫਾਸਟ। ਬਹੁਤ ਭੁੱਖ ਲੱਗੀ ਆ ਕਿਉਂਕਿ ਸਾਨੂੰ, ਪਰ ਉਸ ਤੋਂ ਪਹਿਲਾਂ ਮੈਂ ਥੋੜਾ ਜਿਹਾ ਮੂੰਹ ਸਿਰ ਜਿਹਾ ਕਰ ਲਵਾਂ ਆਪਣਾ, ਰੈਡੀ ਹੋ ਜਾਵਾਂ, ਕਿਉਂਕਿ ਅੱਜ ਸਾਰਾ ਦਿਨ ਬੈਠਣਾ ਪੈਣਾ ਸਾਨੂੰ ਆਫਿਸ ਦੇ ਵਿੱਚ। ਇੰਦਰਜੀਤ ਔਰ ਬਾਕੀ ਮੁੰਡੇ ਸਾਰੇ ਚੱਲੇ ਨੇ ਸਵਿਮਿੰਗ ਪੂਲ ਤੇ ਇੰਜੋਏ ਕਰਨ ਦੇ ਲਈ। ਸੋ ਚਲੋ ਜੀ, ਫਿਰ ਰੈਡੀ ਹੋਈਏ। ਸਮਾਨ ਆਪਣਾ ਰੈਡੀ ਆ, ਜੋ ਜੋ ਆਪਾਂ ਲਗਾਉਣਾ ਹੈ। ਦੇਖ ਲੈਂਦੇ ਆ, ਉਧਰ ਖਾ ਲੈਂਦੇ ਆ, ਉਹਨਾਂ ਨੇ ਤਾਂ ਚਲੇ ਹੀ ਜਾਣਾ। ਚਲੋ।
ਚਲੋ ਵੀ ਨਵਾ ਧੋ ਕੇ ਲੈ ਕੇ ਆਈਏ ਸੁਖਦੀਪ ਤੈਨੂੰ।
ਸੁਖਦੀਪ ਮਲ ਕੇ ਨਵਾਉਣਾ ਚੰਗੀ ਤਰ੍ਹਾਂ। ਫਿਰ ਜੀ ਫਿਰ ਉਹਦਾ ਪਤਾ ਹੀ ਆ ਵੀ ਟਲਦਾ ਵਾ, ਜਿਹੜਾ ਇੱਥੇ ਨਹੀਂ ਨਹਾ ਸਕਦਾ, ਜਿਹੜਾ ਫ੍ਰੀ ਚ ਘਰੇ ਨਹੀਂ ਨਹਾ ਸਕਦਾ, 150 ਦੇ ਕੇ ਕਿੱਥੇ ਨਹਾ ਲੂ ਉਹ?
ਹੈਗਾ ਆਪਣੇ ਪਿੰਡ ਤੋਂ ਜੀ, ਰਣੀਏ ਤੋਂ ਜਰਖੜ ਰੋਡ ਦੇ ਉੱਪਰ ਆ, ਤੇ ਆਪਾਂ ਜਾ ਰਹੇ ਹਾਂ ਔਰ ਚਲੇ ਜਾਣਾ ਸਿੱਧਾ ਜਰਖੜ ਨੂੰ ਰੋਡ ਜਾਂਦੀ ਆ।
ਖਾਣ ਉੱਥੇ ਬੜੇ ਬਿੱਲੇ ਨੇ ਲੰਗਰ ਲਾਇਆ।
ਇਹ ਢਾਬਾ ਉਹਨਾਂ ਦਾ ਆਪਦਾ ਉੱਥੇ।
ਬਿੱਲੇ ਦਾ ਢਾਬਾ।
ਜਾ ਰਹੇ ਆ ਤੇ ਆ ਵੀ ਕਲੋਨੀਆਂ ਕੱਟੀਆਂ ਗਈਆਂ ਇੱਧਰ। ਤੇ ਉਹ ਆ ਗਿਆ ਪੂਲ। ਉਹ ਸੀ। ਇਹ ਹੈਗਾ ਰਣੀਏ ਤੋਂ ਜਰਖੜ ਰੋਡ ਤੇ, ਜਰਖੜ ਪਿੰਡ ਐਂਟਰ ਕਰਨ ਤੋਂ ਪਹਿਲਾਂ।
ਆ ਪਹੁੰਚੇ, ਆ ਪਹੁੰਚੇ ਅਸੀਂ ਸੀਆ ਪੂਲ ਆ ਪਹੁੰਚੇ। ਬੋਲੋ ਸੰਗਤੇ।
ਐ ਟੈ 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 ਮੁੰਡੇ ਚੋਬਰ ਚੱਲੇ ਕਹਿੰਦੇ। ਆ ਗਏ ਸਰਪੰਚ ਸਾਹਿਬ ਖੜੇ ਨੇ, ਜਿਨ੍ਹਾਂ ਦਾ ਪੂਲ ਆ ਇਹ। ਵਿਊ ਦੇਖੋ ਕਿੰਨਾ ਘੈਂਟ ਆ ਰਿਹਾ। ਪਹਿਲਾਂ ਸ਼ਾਵਰ ਹੇਠਾਂ ਨਹਾ ਕੇ ਥੋੜਾ ਜਿਹਾ ਤੇ ਫਿਰ ਆਪਾਂ ਇੱਧਰ। ਐਂਟਰੀ ਫੀਸ ਹੈਗੀ ਆ ਜੀ 150 ਰੁਪਿਆ 2 ਘੰਟੇ ਲਈ। ਤੇ ਨਾਲ ਹੀ ਕੰਟੀਨ ਆ ਉਰੇ। ਉੱਪਰ ਆ ਗਏ ਨਹਾ ਕੇ ਕਹਿੰਦੇ, ਘਰੇ ਤਾਂ ਨਹੀਂ ਨਹਾਤੇ, ਉਰੇ ਨਹਾਤੇ। ਆ ਤਿੰਨ ਬਾਂਦਰ।
ਲਓ ਜੀ, ਟਾਈਮ 5 ਵੱਜ ਗਏ ਤੇ ਅੱਜ ਤਾਂ ਆਪਾਂ ਸਾਰਾ ਦਿਨ ਕੁਝ ਨਹੀਂ ਕੀਤਾ ਹੈਗਾ। ਹੁਣ ਬੱਚਿਆਂ ਦਾ ਸਟੱਡੀ ਟਾਈਮ ਚੱਲ ਰਿਹਾ ਤੇ ਅੱਜ ਮੇਰਾ ਇੱਕ ਹੋਰ ਮਾਰਨਿੰਗ ਮਾਰਨਿੰਗ ਹੀ ਪਾਰਸਲ ਆਇਆ। ਜਦੋਂ ਮੈਂ ਹੇਠਾਂ ਆਈ, ਪਹਿਲਾਂ ਹੀ ਖਰਚਾ ਸ਼ੁਰੂ ਹੋ ਜਾਂਦਾ ਮੇਰਾ ਤਾਂ।
ਭਾਬੀ।
ਹੇਠਾਂ ਦਾ ਸਰ, ਹਾਂ।
ਪਾਣੀ ਪੀਣਾ ਅੱਜ ਤੁਸੀਂ?
ਨਾ, ਭੁੱਲ ਜਾਂਦੀ ਹਾਂ ਮੈਂ ਲਿਆਉਣਾ। ਆਹ ਵਾਲਾ ਪਾਰਸਲ ਆਇਆ, ਖੋਲ ਕੇ ਦੇਖਦੇ ਹਾਂ ਹੁਣ ਕੀ ਆਇਆ ਇਹਦੇ ਵਿੱਚ। ਇਹ ਨਿਕਲਿਆ ਉਹ ਪਾਰਸਲ ਦੇ ਵਿੱਚੋਂ। ਇਹ ਮੈਂ ਮੰਗਾਇਆ ਮੀਸ਼ੋ ਤੋਂ, 150 ਦਾ ਪਿਆ ਇਹ ਮੈਨੂੰ। ਤੇ ਇਹਦੇ ਵਿੱਚ ਜਿਹੜਾ ਆਪਾਂ ਸੋਪ ਬੇਸ ਜਿਹਾ ਮੰਗਾਇਆ ਸੀ ਉਹ, ਉਹਦੇ ਨਾਲ ਆਪਾਂ ਵਧੀਆ ਵਧੀਆ ਅਲੱਗ-ਅਲੱਗ ਮਤਲਬ ਪਾ ਕੇ ਸੋਪ ਬਣਾਵਾਂਗੇ, ਨਿੰਮ ਦਾ, ਐਲੋਵੀਰਾ ਦਾ ਔਰ ਹਲਦੀ ਵਗੈਰਾ ਦਾ, ਸਾਰੇ ਕਾਸੇ ਦਾ ਸਾਬਣ ਬਣਾਵਾਂਗੇ ਤੇ ਉਹਦੀ ਅਲੱਗ ਤੋਂ ਇੱਕ ਵੀਡੀਓ ਪਾਵਾਂਗੇ। ਜੋਬਨ ਬੇਸਬਰੀ ਨਾਲ ਪ੍ਰੀਤ ਦਾ ਇੰਤਜ਼ਾਰ ਕਰਦਾ ਹੋਇਆ, ਕਿਉਂਕਿ ਪ੍ਰੀਤ ਲੈਣ ਗਈ ਹੈ ਇਹਦਾ ਸਟੇਸ਼ਨਰੀ ਦਾ ਸਮਾਨ। ਮੇਰਾ ਦਿਲ ਨਹੀਂ ਕੀਤਾ ਸੀ ਪਿੰਡ ਜਾਣ ਨੂੰ, ਤਾਂ ਕਰਕੇ ਆਪਾਂ ਪ੍ਰੀਤ ਨੂੰ ਭੇਜਤਾ।
ਸ਼ਾਇਦ ਉਹ ਆਉਂਦੀ ਹੈ ਜੋਬਨ। ਪਿੱਛੇ ਪਿੱਛੇ ਪਿੱਛੇ। ਨਾ, ਉਹ ਨਹੀਂ ਹੈਗੀ। ਜ਼ੂਮ ਕਰਕੇ ਦੇਖ ਲਿਆ ਮੈਂ ਜੋਬਨ। ਆ ਜਾ ਇੱਧਰ। ਆ ਗਈ, ਆ ਗਈ, ਆ ਗਈ। ਕੱਦਾ ਮੁੰਡਾ ਤੈਨੂੰ ਉਡੀਕਦਾ। ਕੋਈ ਪੂਰੀ ਪਾ ਕੇ ਆਈ ਆ? ਪੈਸਿਆਂ ਦਾ ਸਰ ਗਿਆ ਸੀ।
ਵੱਧ ਗਿਆ ਸਗਾਂ ਦੀ।
ਹਾਂ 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 ਹਾਂ, ਤਾਂ ਹੀ ਮੈਂ ਤੈਨੂੰ ਭੇਜਿਆ ਸੀ। ਜੇ ਮੈਂ ਜਾਂਦੀ ਨਾ, ਫਿਰ ਘਟ ਜਾਣੇ ਸੀ। ਦੇਖ ਹੁਣ ਜੋਬਨ ਨੂੰ ਆਇਆ ਵੀ ਸਕੂਟਰੀ ਦੇ ਵਿੱਚੇ ਵੜ ਜਾਵਾਂ।
ਆਇਆ ਵਿੱਚ ਬਹਿ ਜਾ, ਚੱਲ ਵੜ ਵਿੱਚ। ਬੰਦ ਕਰਾ ਤੈਨੂੰ।
ਲਓ ਜੀ, ਆਪਾਂ ਦੇਖ ਰਹੇ ਹਾਂ ਮੂਵੀ ਜਰਨੀ 2।
ਉਹ ਇੱਕ ਜਾਣੇ ਇੱਕ ਜਾਣੇ ਨਾ।
ਇੰਦਰਜੀਤ ਗਏ ਖੇਡਣ ਦੇ ਲਈ, ਡਿਨਰ ਆਪਾਂ ਕਰ ਲਿਆ।
ਚੱਲ ਟੋਪੀ ਦੇ ਦੇ ਜੀ
ਬੱਚੇ ਆਪਣਾ ਖੇਡ ਰਹੇ ਨੇ।
ਨਹੀਂ, ਇਹ ਟੋਪੀ
ਜੋਬਨ ਕੀ ਕਰਦਾ? ਸਕੈਚ ਭੁੱਲ ਗਿਆ।
ਦੇ ਦੇ ਤਾਂ।
ਆ ਜੋਬਨ ਨੇ ਮੇਰੀ ਜਾਨ ਖਾ ਲਈ ਜਦੋਂ ਦੀ ਮੈਂ ਉੱਪਰ ਆਈ ਹਾਂ, ਬਲੈਕ ਸਕੈਚ ਦੇ ਦਿਓ, ਬਲੈਕ ਸਕੈਚ ਦੇ ਦਿਓ। ਪਤਾ ਨਹੀਂ ਸੁਤਾ ਨਹੀਂ ਇਹਨੂੰ ਕਾਸੇ ਦਾ। ਤੇਰੇ ਵਰਗਾ ਹੀ ਇਹ ਵੀ ਜੋਬਨ, ਕਮਲਾ ਜਿਹਾ।
ਦੇਖੋ।
ਤੇਰੇ ਵਰਗਾ ਹੀ ਹੈ ਕਮਲਾ ਜਿਹਾ।
ਆ ਦੇਖੋ, ਟੋਪੀ ਉਹਦੀ ਦਿੱਤੀ ਹੋਈ ਹੈ।
ਚੱਲ ਜਾ ਖੇਡ ਲੈ।
ਚੱਲ ਚੱਲੀਏ।
ਕਿੱਥੇ ਨੂੰ ਚੱਲੇ?
ਅਸੀਂ ਸ਼ਾਪਿੰਗ ਲਈ। ਇਹਦੇ ਚ ਪੈਸੇ, ਹਾਂਜੀ ਹਾਂਜੀ ਆਏ।
ਪੈਸੇ ਹੈਗੇ ਨੇ? ਮੈਨੂੰ ਦੇ ਦੇ ਥੋੜੇ ਜਿਹੇ, ਕੱਲ ਨੂੰ ਮੈਂ ਵੀ ਸ਼ਾਪਿੰਗ ਲਈ ਜਾਣਾ ਆ।
ਰੁਕੋ ਰੁਕੋ, ਫਿਰ ਅਸੀਂ ਤੁਹਾਨੂੰ ਦੇ ਦਿੰਦੇ ਹਾਂ ਜੀ, ਆਲੂ।
200 ਨਾਲ ਕੀ ਬਣਨਾ? 200 ਨਾਲ ਤਾਂ ਮੈਨੂੰ ਆਈਸਕ੍ਰੀਮ ਨਹੀਂ ਖਵਾ ਹੋਣੀ ਮੇਰੇ ਤੋਂ।
ਉਹ ਪਿੰਕ ਨੋਟ ਦੇ ਦੇ, ਪਿੰਕ ਨੋਟ ਕੱਢ ਦੇ।
ਪਾਪੇ ਨੂੰ।
ਆ ਲਓ ਜੀ, ਪਿੰਕ ਨੋਟ ਲੈ ਲਓ ਫਿਰ।
ਇਹ ਬੰਦ ਹੋ ਗਏ, ਇਹ ਤੂੰ ਹੀ ਰੱਖ ਲੈ।
ਆ ਲਓ, ਸਾਡਾ ਪੇਟੀਐਮ ਤੇ ਕਾਰਡ ਲੈ ਲਓ।
ਪੇਟੀਐਮ ਕਾਰਡ ਨਹੀਂ ਹੁੰਦਾ, ATM card ਹੁੰਦਾ ਭੈਣ ਜੀ।
ATM card ਲੈ ਲਓ।
ਚੱਲ ਤੂੰ ਹੀ ਲੈ ਲੈ, ਤੂੰ ਹੀ ਸ਼ਾਪਿੰਗ ਕਰਿਆ। ਮੈਂ ਤੈਨੂੰ ਲਿਸਟ ਦੇ ਦਿੰਦੀ ਆ ਸਮਾਨ ਦੀ, ਤੂੰ ਉਹੀ ਲਿਆ ਦੀ ਮੈਨੂੰ। ਓਕੇ।